ਵਿਸਰ ਨਹੀਂ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਅ ਇਹੋ। ਵਿਸਰ ਨਹੀਂ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਨਾ ਰਾਤ ਨਾਨਕ ਚਾਅ ਇਹੋ। ਜਿਨ੍ਹਾਂ ਨ ਵਿਸਰੇ ਨਾਮ ਸੇ ਕਨੇਹਿਆ, ਭੇਤ ਨ ਜਾਣੋ ਮੂਲ ਸਾਈਂ ਜੇਹਿਆ। ਸਭ ਤੋਂ ਪਹਿਲਾਂ ਗੁਰੂ ਜੀ ਦੀ ਫਤਿਹ ਪ੍ਰਵਾਨ ਕਰਨੀ, ਗੁਰੂ ਜੀ ਦੀ ਦਿੱਤੀ ਹੋਈ ਫਤਿਹ ਦਾ ਜਵਾਬ ਫਤਿਹ ਵਿੱਚ ਬਖਸ਼ਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਸੋਸ਼ਲ ਮੀਡੀਆ ਰਾਹੀਂ ਜਾਂ ਵੈਸੇ ਜੀਵਨ ਵਿੱਚ ਵਿਚਰਦੇ ਹਾਂ, ਆਮ ਹੀ ਗੱਲਾਂ, ਸਾਧੂਆਂ ਦੇ ਬਚਨ, ਗੁਰਸਿੱਖਾਂ ਦੇ ਬਚਨ ਸਰਵਣ ਕਰਦੇ ਹਾਂ ਅਤੇ ਯੂਟਿਊਬ 'ਤੇ ਵੀਡੀਓ 'ਤੇ ਵੀ ਵੱਖ-ਵੱਖ ਕਥਾਵਾਚਕਾਂ ਅਤੇ ਵੱਖ-ਵੱਖ ਸੰਪਰਦਾਵਾਂ ਅਤੇ ਉਹ ਅਨੇਕਾਂ ਇਸ ਗੁਰਸਿੱਖਾਂ ਤੋਂ ਵਾਹਿਗੁਰੂ ਗੁਰੂ ਮੰਤਰ ਹੈ ਜਪ ਹਉਮੈ ਖੋਈ। ਇਸ ਮੰਤਰ ਦਾ ਮੂਲ ਅਤੇ ਇਸ ਦੇ ਵਿੱਚ ਧਿਆਨ ਟਿਕਾਉਣ ਦਾ ਤਰੀਕਾ ਸੁਣਦੇ ਹਾਂ ਅਤੇ ਸਰਵਣ ਕਰ ਰਹੇ ਹਾਂ ਅਤੇ ਉਸ ਨੂੰ ਜ਼ਿੰਦਗੀ 'ਚ ਢਾਲਣ ਦੀ ਕੋਸ਼ਿਸ਼ ਵੀ ਕਰ ਰਹੇ ਹਾਂ। ਪਰ ਅਸੀਂ ਅਨਹਦ ਸਾਜ਼ ਜਾਂ ਦਸਮ ਦਵਾਰ ਕਹਿ ਲਈਏ, ਅਨਹਦ ਸਾਜ਼ ਕਹਿ ਲਈਏ ਜਾਂ ਸੁਰਤ ਨੂੰ ਟਿਕਾਉਣਾ, ਮਾਰਗਦਰਸ਼ਨ ਕਰਨਾ ਅਤੇ ਥਰਡ ਆਈਸ ਤੀਸਰੀ ਅੱਖ ਦੇ ਬਾਰੇ ਜਾਣਦੇ ਹਾਂ ਅਤੇ ਖੋਜ ਕਰਦੇ ਹਾਂ। ਇਹ ਗੱਲ ਬਿਲਕੁਲ ਸੱਚ ਹੈ ਕਿ ਸਾਡੇ ਅੰਦਰ ਹੀ ਦਸਮ ਦਵਾਰ, ਅਨਹਦ ਸਾਜ਼, ਕੁੰਡਲੀ ਸ਼ਕਤੀ ਅਤੇ ਵੱਖ-ਵੱਖ ਤਰ੍ਹਾਂ ਦੀਆਂ ਸ਼ਕਤੀਆਂ ਹਨ, ਜੋ ਸੱਤ ਚੱਕਰ ਹਨ, ਉਹ ਵੀ ਸਾਡੇ ਅੰਦਰ ਹੀ ਮੌਜੂਦ ਹਨ।
ਪਰ ਉਹ ਜਿਹੜੇ ਸੱਤ ਚੱਕਰ ਹਨ, ਜੋ ਕੁੰਡਲੀ ਹੈ, ਜਿਹਨੂੰ ਕੁੰਡਲੀਨੀ ਸ਼ਕਤੀ ਕਹਿੰਦੇ ਹਾਂ, ਉਹ ਧੁੰਨੀ ਦੇ ਥੱਲੇ ਸੱਪ ਦੀ ਨਿਆਈਂ ਵੱਲ ਮਾਰ ਕੇ ਬੈਠੀ ਹੈ। ਇਸ 'ਤੇ ਫੇਰ ਕਿਤੇ ਵਿਚਾਰ ਕਰਾਂਗੇ। ਅਤੇ ਸਾਡਾ ਜਿਹੜਾ ਗਿਆਨ ਹੈ, ਭਾਵ ਅਸੀਂ ਵੀਰਜ ਨਾਸ ਕਰਦੇ ਹਾਂ, ਉਸ ਉਸ ਨੂੰ ਰੋਕਣ ਦੇ ਨਾਲ, ਉਸ ਦੀ ਸਹਾਇਤਾ ਦੇ ਨਾਲ ਅਸੀਂ ਕਿੱਦਾਂ ਦਸਮ ਦਵਾਰ ਤੱਕ ਪਹੁੰਚ ਸਕਦੇ ਹੋ, ਕਿਸੇ ਅਗਲੀ ਵੀਡੀਓ 'ਚ ਅਸੀਂ ਸਾਂਝ ਪਾਵਾਂਗੇ। ਅਸੀਂ ਇਹ ਗੱਲ ਮੇਨ ਕਰਨੇ ਹਾਂ, ਅਸੀਂ ਜਦੋਂ ਵੀ ਸੁਰਤ 'ਚ ਧਿਆਨ ਟਿਕਾਉਣਾ ਹੈ ਤਾਂ ਅਸੀਂ ਗੁਰੂ ਦੇ, ਅਸੀਂ ਆਪਣੀ ਆਤਮਾ ਦੇ, ਮੁਰਸ਼ਿਦ ਦੇ, ਕਿਸੇ ਚੱਕਰ ਦੇ, ਕਿਸੇ ਸ਼ਕਤੀ ਦੇ ਜਾਂ ਠੰਡਾ ਇਸ ਦੇ ਜਦੋਂ ਅਸੀਂ ਦਰਸ਼ਨ ਕਰਨੇ ਹਨ, ਉਹ ਕਿਸ ਤਰ੍ਹਾਂ ਕੀਤੇ ਜਾ ਸਕਦੇ ਹਨ ਇਹਨਾਂ ਚੀਜ਼ਾਂ ਨੂੰ, ਕਿਉਂਕਿ ਵੱਖ-ਵੱਖ ਤਰ੍ਹਾਂ ਦੇ ਅਸੀਂ ਵੀ ਅਸੀਂ ਆਪਣੀ ਵੀ ਨਹੀਂ ਕਰਦੇ, ਨਾ ਕਿਸੇ ਦੀ ਕਰਦੇ ਹਾਂ। ਕੋਈ ਕਹਿੰਦਾ ਹੈ ਮੱਥੇ 'ਚ ਧਿਆਨ ਟਿਕਾਉਣਾ ਹੈ, ਕੋਈ ਕਹਿੰਦਾ ਕੰਠ 'ਚ, ਕੋਈ ਕਹਿੰਦਾ ਹੈ ਨਾਭੀ 'ਤੇ ਧੁੰਨੀ ਭਾਵ ਉੱਥੇ ਧਿਆਨ ਟਿਕਾਉਣਾ ਹੈ। ਅਨਹਦ ਸਾਜ਼ ਸੁਣਨੇ ਹਨ, ਟੱਲ ਸੁਣਨੇ ਹਨ, ਸੰਗੀਤ ਸੁਣਨਾ ਹੈ, ਪਰ ਇਸ ਤਰ੍ਹਾਂ ਨਹੀਂ। ਸਾਨੂੰ ਸਭ ਤੋਂ ਪਹਿਲਾਂ ਧੁਨ 'ਚ ਧਿਆਨ ਟਿਕਾਉਣਾ ਚਾਹੀਦਾ ਹੈ, ਕਿਉਂਕਿ ਗੁਰੂ ਨਾਨਕ ਸਾਹਿਬ ਜਗਤ ਗੁਰੂ ਪਿਤਾ ਜੀ ਗੁਰੂ ਨਾਨਕ ਸਾਹਿਬ ਕਹਿੰਦੇ ਹਨ ਵੀ ਧੁਨ ਮੇ ਧਿਆਨ, ਕਿਉਂਕਿ ਧੁਨ 'ਚ ਧਿਆਨ ਹੋਵੇਗਾ ਤੇ ਜਾਣਨਾ ਜਾਣਨਾ ਉਸ ਪ੍ਰਭੂ ਅਕਾਲ ਪੁਰਖ ਦੀ ਸ਼ਕਤੀ ਨੂੰ ਸਾਡੇ ਜੋ ਅੰਦਰ ਬਿਰਾਜ ਰਹੀ ਹੈ। ਸਾਨੂੰ ਸਭ ਤੋਂ ਪਹਿਲਾਂ ਉਸ ਸ਼ਕਤੀ ਬਾਰੇ ਪਤਾ ਲੱਗਣਾ ਜ਼ਰੂਰੀ ਹੈ। ਸਾਨੂੰ ਸਭ ਤੋਂ ਪਹਿਲਾਂ ਜਿਹੜਾ ਗੁਰਮੰਤਰ ਦਾ ਜਾਪ ਕਰ ਰਹੇ ਹਾਂ, ਉਹ ਧੁਨ ਹੈ ਜਿਸ ਦੀ ਅਸੀਂ ਪੁਕਾਰ ਕਰ ਰਹੇ ਹਾਂ। ਨੌ ਦੁਆਰੇ ਪ੍ਰਗਟ ਕੇ ਦਸਵਾਂ ਗੁਪਤ ਰਖਾਇਆ, ਨੌ ਪ੍ਰਗਟ ਹੈ, ਦਸਵਾਂ ਗੁਪਤ ਆ। ਉਹ ਸਾਨੂੰ ਪਵਨ ਵੱਜੇਗੀ, ਉਹ ਸਾਨੂੰ ਪਵਨ ਦੇ ਨਾਲ ਹੀ, ਪਵਨ ਦੀ ਲੀਹ 'ਤੇ ਤੁਰਿਆਂ ਹੀ ਸਾਨੂੰ ਉਹ ਦਿਖਾਈ ਦੇਗਾ। ਜਦੋਂ ਅਸੀਂ ਵਾਹਿਗੁਰੂ ਜਾਂ ਸਤਿਨਾਮ ਜਾਂ ਮੂਲ ਮੰਤਰ ਦਾ ਜਾਪ ਕਰਦੇ ਹਾਂ, ਜਾਂ ਤਾਂ ਵੈਸੇ ਗੁਰਮੰਤਰ ਦਾ ਜਾਪ ਜਦੋਂ ਧੁਨ ਕਰਦੇ ਹਾਂ, ਜਦੋਂ ਉਸ ਨੂੰ ਵਾਰ-ਵਾਰ ਗੇੜਾ ਦਿੰਦੇ ਹਾਂ, ਜਿਵੇਂ ਸੰਤ ਬਾਬਾ ਹਜ਼ਾਰਾ ਸਿੰਘ ਜੀ ਛੋਟੇ ਘੁਮਾਣ ਵਾਲੇ ਮਹਾਂਪੁਰਖ ਕਿਹਾ ਕਰਦੇ ਸਨ ਵੀ ਟੱਪਾ ਚਲਾਉਣਾ। ਜਦੋਂ ਅਸੀਂ ਇਸ ਨੂੰ ਗੇੜਾ ਦਿੰਦੇ ਹਾਂ, ਭਾਵ ਇਸ ਸਵਾਸਾਂ ਰੂਪੀ ਚਰਖੇ ਦਾ ਗੇੜਾ ਦਿੰਦੇ ਹਾਂ, ਤੇ ਉਹ ਜਿਹੜਾ ਅਸੀਂ ਸ਼ਬਦ ਬੋਲ ਰਹੇ ਹਾਂ ਨਾ, ਸਤਿਨਾਮ ਵਾਹਿਗੁਰੂ ਜਾਂ ਇਕੱਲਾ ਵਾਹਿਗੁਰੂ, ਇਸ ਸ਼ਬਦ ਨੂੰ ਅੱਖਾਂ ਬੰਦ ਕਰਕੇ ਥੋੜ੍ਹਾ ਜਿਹਾ ਮਸਤਕ ਜਿੱਥੇ ਬੀਬੀਆਂ ਬਿੰਦੀ ਲਗਾਉਂਦੀਆਂ ਹਨ, ਉਹ ਤੋਂ ਥੋੜ੍ਹੀ ਜਿਹੀ ਉੱਪਰ ਮਸਤਕ 'ਤੇ ਧਿਆਨ ਟਿਕਾਉਣਾ ਹੈ। ਕੋਈ ਜ਼ੋਰ ਨਹੀਂ ਪਾਉਣਾ, ਕੋਈ ਅੱਖਾਂ ਨਾਲ ਉੱਪਰ ਨੂੰ ਅੱਖਾਂ ਬੰਦ ਕਰਕੇ ਉੱਪਰ ਧਿਆਨ ਟਿਕਾਉਣ ਦੀ ਲੋੜ ਨਹੀਂ। ਸਿਰਫ ਜਿਹੜਾ ਅਸੀਂ ਸ਼ਬਦ ਉਚਾਰਨ ਕਰ ਰਹੇ ਹਾਂ, ਵਾਹਿਗੁਰੂ ਵਾਹਿਗੁਰੂ, ਇਸ ਧੁਨ ਨੂੰ ਹੌਲੀ ਹੌਲੀ ਆਪਣੇ ਕੰਨਾਂ ਤੱਕ ਪਾਉਣਾ ਹੈ, ਇਹਨੂੰ ਸਰਵਣ ਕਰਨਾ ਹੈ। ਬਾਹਰਲੀ ਜਿੰਨੀ ਵੀ ਵੋਇਸ ਹੈ, ਆਵਾਜ਼ ਹੈ, ਮੂਵਮੈਂਟ, ਉਹਨੂੰ ਸਭ ਨੂੰ ਅਣਦੇਖਾ ਕਰ ਦੇਣਾ ਹੈ, ਅਣਸੁਣਾ ਕਰ ਦੇਣਾ ਹੈ। ਸਿਰਫ ਉਸ ਸ਼ਬਦ ਵਿੱਚ ਹੀ ਧਿਆਨ ਹੋਣਾ ਚਾਹੀਦਾ ਹੈ। ਸਤਿਨਾਮ ਵਾਹਿਗੁਰੂ ਵਾਹਿਗੁਰੂ। ਇਸ ਨੂੰ ਪਹਿਲੇ ਦਿਨ ਕਮ ਸੇ ਕਮ ਪੰਜ ਮਿੰਟ ਜਪੇ, ਫਿਰ ਦਸ ਮਿੰਟ, ਫਿਰ ਪੰਦਰਾਂ, ਫਿਰ ਅੱਧਾ ਘੰਟਾ। ਪਹਿਲੇ ਦਿਨ ਨਹੀਂ ਘੰਟਿਆਂ ਬੱਧੀ ਕਰਨਾ, ਕਿਉਂਕਿ ਮਨ ਦਾ ਸੁਭਾਅ ਹੈ ਇਹ ਅੱਕਦਾ ਬਹੁਤ ਜਲਦੀ ਹੈ, ਥੱਕਦਾ ਬਹੁਤ ਜਲਦੀ ਹੈ। ਜਦੋਂ ਵੀ ਇਸ ਕੰਮ ਦੀ ਸ਼ੁਰੂਆਤ ਕਰਨੀ ਆ, ਦੋ ਤੋਂ ਪੰਜ ਮਿੰਟ ਦੇ ਵਿੱਚ ਵਿੱਚ ਕਰਨੀ ਆ, ਦੋ ਤੋਂ ਹੱਦ ਪੰਜ, ਕਮ ਸੇ ਕਮ ਇਸ ਨੂੰ ਹਫ਼ਤਾ ਇੱਦਾਂ ਕਰਨਾ। ਫਿਰ ਹੌਲੀ ਹੌਲੀ ਜਦੋਂ ਵੀ ਅਭਿਆਸ ਵੱਧਦਾ ਜਾਏ, ਚੌਂਕੜਾ ਵੱਧਦਾ ਜਾਏ, ਫਿਰ ਇਸ ਦਾ ਸਮੇਂ ਦੀ ਮਾਤਰਾ ਵਧਾਉਂਦੇ ਜਾਣਾ ਹੈ। ਸਿਰਫ ਇਹ ਧਿਆਨ ਇੱਕੋ ਹੀ ਗੁਰਸਿੱਖ ਨੇ ਰੱਖਣਾ ਹੈ, ਧਿਆਨ ਜਿਹੜਾ ਸ਼ਬਦ ਦੀ ਧੁਨੀ ਵੱਲ ਹੋਣਾ ਚਾਹੀਦਾ ਹੈ। ਵਾਹਿਗੁਰੂ ਵਾਹਿਗੁਰੂ। ਜਿੰਨੇ ਮਰਜ਼ੀ ਮਸਤਕ ਅੱਗੇ ਚੱਕਰ ਆਉਣ, ਬਿਜਲੀਆਂ ਲਿਸ਼ਕਣ, ਆਵਾਜ਼ਾਂ ਸੁਣੋ, ਉਹਦੇ ਵੱਲ ਨਹੀਂ ਧਿਆਨ, ਸਿਰਫ ਸ਼ਬਦ ਵੱਲ ਧਿਆਨ ਦੇਣਾ ਹੈ। ਅੱਗੇ ਜਿਉਂ ਜਿਉਂ ਖੇਡ ਬਣੇਗੀ ਤਿਉਂ ਤਿਉਂ ਵਾਹਿਗੁਰੂ ਦੀ ਕਿਰਪਾ ਦੇ ਨਾਲ ਤੁਹਾਨੂੰ ਸੋਝੀ ਆਈ ਜਾਏਗੀ। ਸਿਰਫ ਇਹ ਸ਼ਬਦ ਵੱਲ ਧਿਆਨ ਦੇਣਾ ਜ਼ਰੂਰੀ ਹੈ। ਇੰਨੀ ਕੁ ਬੇਨਤੀ ਤੇ ਸਾਂਝ ਜੋ ਪਾਈ ਹੈ ਸ਼ਬਦਾਂ ਦੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।